ਸੋ ਸ਼ਹਿਰ LUDHIANA, ਜਲੰਧਰ ਬਾਈਪਾਸ, ਦਾਣਾ ਮੰਡੀ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ Live ਜੁੜੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਦੀਆਂ ਗਮਸਾ ਐਕਸਪੋ। ਜੀ ਹਾਂ, 9th Gmmsa expo machinery ਔਰ ਡਾਈਂਗ ਇੰਡਸਟਰੀ ਦੇ ਨਾਲ ਜੁੜਿਆ, ਮਸ਼ੀਨਰੀ, ਟੈਕਸਟਾਈਲ, ਨਿਟਿੰਗ, ਸੋ ਸਰਕੂਲਰ, ਹਰੇਕ ਤਰ੍ਹਾਂ ਦੀ ਗਾਰਮੈਂਟ ਨਾਲ ਜੁੜੀ ਮਸ਼ੀਨਰੀ ਔਰ ਉਹਦੀ ਐਕਸੈਸਰੀਜ਼ ਨਾਲ ਜੁੜੇ ਇਸ ਸ਼ੋਅ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਵੇਲੇ ਦੀਆਂ ਤਸਵੀਰਾਂ। ਸ਼ੋਅ ਸੱਜ ਚੁੱਕਾ ਹੈ, ਪਹਿਲਾ ਦਿਨ ਦਾ ਲਗਭਗ ਸ਼ਾਮ ਦਾ ਟਾਈਮ ਹੋ ਚੁੱਕਾ ਹੈ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿੱਦਾਂ ਮੈਨੂਫੈਕਚਰਿੰਗ ਸੈਕਟਰ ਤੇ ਮਸ਼ੀਨਰੀ ਜਿਹੜੇ ਟਰੇਡਰਸ ਹੈਗੇ ਆ, ਉਹਨਾਂ ਦੇ ਵਿੱਚ ਨੈਕਸਟ ਫਿਊਚਰ ਨੂੰ ਲੈ ਕੇ ਲਗਾਤਾਰ ਗੱਲਬਾਤ ਚੱਲ ਰਹੀ ਹੈ। ਨਵੇਂ ਨਵੇਂ ਪ੍ਰੋਡਕਟਾਂ ਦੇ ਡਿਸਪਲੇ ਚੈੱਕ ਕੀਤੇ ਜਾ ਰਹੇ ਹੈ, ਉਹਨਾਂ ਦੀ ਨਵੀਂ ਨਿਟਸ ਕੀ ਹੈਗੀਆਂ, ਕਿੱਦਾਂ ਦੀਆਂ ਚੀਜ਼ਾਂ, ਕੀ ਨਵੀਂ ਟੈਕਨੋਲੋਜੀ ਦੇ ਵਿੱਚ ਨਵਾਂ ਦੇਖਣ ਨੂੰ ਮਿਲ ਸਕਦਾ, ਕੀ ਪੋਸਿਬਿਲਿਟੀਜ਼ ਹੈ, ਉਹ ਸਾਰਿਆਂ ਤੇ ਗੱਲਬਾਤ ਹੋ ਰਹੀ ਹੈ। ਸੋ ਇਸ ਵੇਲੇ ਪਹੁੰਚੇ ਅਸੀਂ Gold stone ਇੰਟਰਨੈਸ਼ਨਲ ਦੇ ਸਟਾਲ ਤੇ।
ਤਿੰਨ ਪੱਲੇ ਵੀ ਕੱਢ।
ਸੋ Live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਡੈਮੋਨਸਟ੍ਰੇਸ਼ਨ ਫਲੈਟ ਨਿਟਿੰਗ ਮਸ਼ੀਨ ਜੋ ਸਾਡੇ ਸਾਹਮਣੇ ਨਜ਼ਰ ਆ ਰਹੀ ਹੈ। ਸੋ ਗੱਲਬਾਤ ਕਰਦੇ ਹਾਂ gold stone ਇੰਟਰਨੈਸ਼ਨਲ ਦੇ ਮਿਸਟਰ ਭੁਪੇਸ਼ ਨਾਲ। ਸਰ, ਨਮਸਕਾਰ।
ਹਾਂਜੀ, ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ, ਕੀ ਇਸ ਤਰ੍ਹਾਂ ਦੀ ਇਸ ਵਾਰ ਦੀ ਮਸ਼ੀਨਰੀ ਡਿਸਪਲੇ ਕੀਤੀ ਹੈ?
ਇਸ ਤਰ੍ਹਾਂ ਇਸ ਸਾਲ ਜੀ ਇੱਕ ਤਾਂ ਜੋ ਨਵੀਆਂ ਗੇਜਸ ਇੰਟਰੋਡਿਊਸ ਹੋ ਰਹੀਆਂ ਬਾਜ਼ਾਰ ਨੂੰ ਦੇਖਦੇ ਹੋਏ, ਗਰਮੀ ਔਰ ਸਰਦੀ ਦੋਨੋਂ ਵੈਦਰਾਂ ਨੂੰ ਸਮਝਦੇ ਰੱਖਦੇ ਹੋਏ ਆਲ ਵੈਦਰ ਗਾਰਮੈਂਟ ਤੇ ਫੋਕਸ ਹੈ ਜੀ।
ਜੀ ਜੀ,
ਦੂਸਰਾ ਪ੍ਰੋਡਕਸ਼ਨ ਐਫੀਸ਼ੀਐਂਸੀ ਤੇ ਕੰਮ ਕਰ ਰਹੇ।
ਓਕੇ, ਪ੍ਰੋਡਕਸ਼ਨ ਐਫੀਸ਼ੀਐਂਸੀ ਨੂੰ ਕੀ ਕਹਿਣਾ ਚਾਹੋਗੇ?
ਮਤਲਬ ਜਿਵੇਂ ਚਾਈਨਾ ਆਪਣੀ ਕਾਸਟ ਕਟਿੰਗ ਤੇ ਕੰਮ ਕਰਦਾ ਹੈ, ਮਤਲਬ ਉਹ ਐਫੀਸ਼ੀਐਂਸੀ ਤੇ ਕੰਮ ਕਰਦਾ, ਪ੍ਰੋਡਕਸ਼ਨ ਕਿਵੇਂ ਵਧਾਈ ਜਾਵੇ, ਉਸ ਤਰ੍ਹਾਂ ਮਸ਼ੀਨਾਂ ਦੇ ਸਾਈਜ਼ ਨੂੰ ਲੈ ਕੇ, ਵਿਡਥ ਨੂੰ ਲੈ ਕੇ, ਜੋ ਇੰਡੀਅਨ ਕਸਟਮਾਈਜ਼ਡ ਰਿਕੁਆਇਰਮੈਂਟ ਹੈ, ਜੋ ਇੰਡੀਅਨ ਗਾਰਮੈਂਟ ਦੀ ਰਿਕੁਆਇਰਮੈਂਟ ਹੈ, ਉਸ ਹਿਸਾਬ ਨਾਲ, ਹਾਂ, ਉਸ ਹਿਸਾਬ ਨਾਲ ਮਸ਼ੀਨਾਂ ਤਿਆਰ ਕੀਤੀਆਂ ਗਈਆਂ, ਕਿਉਂਕਿ ਚਾਈਨੀਜ਼ ਦੀ ਆਪਦੀ ਰਿਕੁਆਇਰਮੈਂਟ ਅਲੱਗ ਹੈ।
ਜੀ ਜੀ, ਇੰਡੀਅਨ ਕਲਚਰ ਦੇ ਹਿਸਾਬ ਨਾਲ।
ਇੰਡੀਅਨ ਕਸਟਮ 'ਚ ਸੂਟ ਵਿਕਦਾ ਹੈ, ਸਾੜੀ ਵਿਕਦੀ ਹੈ, ਸ਼ਾਲ ਵਿਕਦੀ ਹੈ, ਉਸ ਦੇ ਹਿਸਾਬ ਨਾਲ ਵਿਡਥ ਡਿਜ਼ਾਈਨ ਕੀਤੀ ਗਈ ਹੈ ਮਸ਼ੀਨਾਂ ਦੀ ਤੇ ਪ੍ਰੋਡਕਸ਼ਨ ਤੇ ਐਫੀਸ਼ੀਐਂਸੀ ਵਧਾਉਣ ਦੀ ਕੋਸ਼ਿਸ਼ ਕੀਤੀ।
ਸਰ, ਫਿਊਚਰ ਕਿੱਦਾਂ ਦਾ ਦੇਖ ਰਹੇ ਹੋ ਮਸ਼ੀਨਰੀ ਇੰਡਸਟਰੀ ਦੇ ਵਿੱਚ?
ਸਰ ਦੇਖੋ, ਅੱਜ ਤੋਂ 3 ਸਾਲ ਪਹਿਲਾਂ ਬਹੁਤ ਡਾਵਾਡੋਲ ਪੋਜੀਸ਼ਨ 'ਚ ਚਲੀ ਗਈ ਸੀ ਇੰਡਸਟਰੀ, ਲੇਕਿਨ ਆ ਲਾਸਟ 1.5 ਸਾਲ ਤੋਂ ਮਤਲਬ ਬੜੇ ਰੈਵੋਲੂਸ਼ਨਰੀ ਕੰਮ ਹੋ ਰਿਹਾ ਹੈ, ਬੜਾ ਰੈਵੋਲੂਸ਼ਨਰੀ ਕੰਮ ਹੋ ਰਿਹਾ ਹੈ।
ਹਾਂਜੀ ਹਾਂਜੀ ਜੀ
ਧਾਗਿਆਂ 'ਚ ਬਹੁਤ ਰੈਵੋਲੂਸ਼ਨਰੀ ਕੰਮ ਹੋ ਰਿਹਾ। ਬੜੇ ਯੰਗ ਯੰਗ ਐਂਟਰਪ੍ਰੈਨਿਓਰ ਆ ਰਹੇ ਹੈ ਸਾਡੀ ਇੰਡਸਟਰੀ 'ਚ, ਇਹ ਪੂਰਾ ਜ਼ੋਰ ਲਗਾ ਰਹੇ ਹੈ, ਨਵੀਂ ਤੋਂ ਨਵੀਂ ਕਾਸਟ ਇਫੈਕਟਿਵ ਟੈਕਨੀਕ ਨਾਲ ਨਵੀਂ ਤੋਂ ਨਵੀਂ ਡਿਜ਼ਾਈਨਿੰਗ, ਬੜੇ ਸ਼ੌਂਕ ਨਾਲ ਕੰਮ ਕਰ ਰਹੇ ਹੈ ਤੇ ਉਹਨਾਂ ਤੋਂ ਸਾਨੂੰ ਜੋ ਫੀਡਬੈਕ ਮਿਲਦੀ ਹੈ, ਉਸ ਹਿਸਾਬ ਨਾਲ ਅਸੀਂ ਅਗਲੀਆਂ ਮਸ਼ੀਨਾਂ ਤਿਆਰ ਕਰਵਾ ਰਹੇ ਹਾਂ।
ਜੀ ਜੀ ਜੀ, ਅੱਛਾ, ਸੋ ਇਹਨਾਂ ਨੇ ਯੰਗ ਐਂਟਰਪ੍ਰੈਨਿਓਰ ਕਿੱਦਾਂ ਦੇ ਫੀਡਬੈਕ ਦੇ ਰਹੇ?
ਇਹ ਇਹਨਾਂ ਤੋਂ ਹੀ ਲਓ ਜੀ।
ਜੀ ਸਰ, ਨਮਸਕਾਰ, ਤੁਹਾਡਾ ਸ਼ੁਭ ਨਾਮ?
ਨਮਸਕਾਰ ਜੀ। ਰਮਨ।
ਕਿਹੜੀ ਇੰਡਸਟਰੀ ਹੈ?
ਸ਼ਾਲ ਲਾਈਨ।
ਸ਼ਾਲ ਲਾਈਨ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ, ਕਿੱਦਾਂ ਦੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ, ਆਏ ਹੋ ਇੱਥੇ ਐਗਜ਼ੀਬਿਸ਼ਨ ਦੇ ਵਿੱਚ, ਕੀ ਨਵਾਂ ਦੇਖਣ ਨੂੰ ਮਿਲ ਰਿਹਾ ਹੈ?
ਨਵੇਂ ਤੋਂ ਨਵਾਂ, ਜਿਵੇਂ ਨਵੀਂ ਇਹਨਾਂ ਨੇ ਬਹੁਤ ਹਾਥੀ ਮਸ਼ੀਨ ਕੱਢਤੀ, ਜਿਹਨੂੰ ਤੁਸੀਂ ਹਾਥੀ ਕਹਿ ਸਕਦੇ ਹੋ, 100 ਇੰਚ ਬੈੱਡ ਵਾਲੀ।
ਜੀ ਜੀ
ਹਾਂ, ਜਿਹੜੇ ਆਪਾਂ ਛੋਟੀ ਤੇ ਦੋ ਕੱਢਦੇ ਆ ਐਚ, ਉਹੀ ਤੁਸੀਂ ਪ੍ਰੋਡਕਸ਼ਨ 'ਚ ਤਿੰਨ ਪੱਲੇ ਕੱਢ ਲਓਗੇ।
ਜੀ,
ਉਹੀ ਟਾਈਮਿੰਗ 'ਚ ਤੁਹਾਨੂੰ ਇੱਕ ਪੱਲਾ ਐਕਸਟਰਾ, ਇੱਕ ਫ੍ਰੀ ਬੈਨੀਫਿਟ ਬੋਨਸ ਹੈ।
ਹਾਂ
33% ਪ੍ਰੋਡਕਸ਼ਨ ਇੰਕਰੀਜ਼ ਹੋ ਗਈ ਜੀ ਉਹਨਾਂ
ਸੋ ਕਹਿਣ ਦਾ ਮਤਲਬ ਹੈ ਕਿ ਅੱਜ ਦਾ ਯੂਥ ਹੈ, ਉਹ ਟਾਈਮ ਦੀ ਵੈਲਿਊ ਸਮਝ ਰਿਹਾ।
ਬਿਲਕੁਲ।
ਜੇ ਮੈਂ ਸਧਾਰਨ ਭਾਸ਼ਾ 'ਚ ਗੱਲ ਕਰਾਂ, ਤੁਸੀਂ ਕਿਹਾ ਇੱਕ ਪੱਲਾ ਫੜੀ ਤੇ ਮੈਂ ਇਧਰੋਂ ਦੇਖਾਂ ਤਾਂ ਟਾਈਮ ਦੀ ਵੈਲਿਊ ਸਮਝ ਰਿਹਾ।
ਹਾਂ ਬਿਲਕੁਲ। ਕੰਪੀਟੀਸ਼ਨ ਮਾਰਕੀਟ 'ਚ ਜੋ ਜਿੰਨਾ ਕੰਪੀਟੀਸ਼ਨ ਹੈ, ਬੰਦਾ ਪ੍ਰੋਡਕਸ਼ਨ ਤੇ ਹੀ ਖੇਡ ਸਕਦਾ ਤੇ ਨਵੀਂ ਚੀਜ਼ ਪ੍ਰੋਡਕਸ਼ਨ ਲਿਆਉਣ ਵਾਲੀ ਹੀ ਕਾਮਯਾਬ ਚੀਜ਼ ਹੈ।
ਬਿਲਕੁਲ ਠੀਕ ਹੈ। ਸੋ ਮਾਸ ਪ੍ਰੋਡਕਸ਼ਨ ਤੇ ਖੇਲਣਾ ਪਏਗਾ।
ਮਾਸ ਪ੍ਰੋਡਕਸ਼ਨ ਦੀ, ਬਿਲਕੁਲ।
ਸੋ ਚਲੋ ਇਹ ਤਾਂ ਚੀਜ਼ਾਂ ਹੋ ਗਈਆਂ। ਤੁਸੀਂ ਸ਼ਾਲ ਦੇ ਵਿੱਚ ਜਿਵੇਂ ਤੁਸੀਂ ਦੱਸਿਆ, ਸੋ ਹੋਰ ਕਿੱਦਾਂ ਦੀਆਂ ਚੀਜ਼ਾਂ, ਜਿਵੇਂ ਪੂਰੀ ਐਗਜ਼ੀਬਿਸ਼ਨ 'ਚ ਤੁਸੀਂ ਘੁੰਮ ਰਹੇ ਹੋ, ਸੋ ਇਹਨਾਂ ਦੀ ਜਿਹੜੀ ਆ ਮਸ਼ੀਨ ਹੈ, ਤੁਹਾਨੂੰ ਪ੍ਰੋਡਕਸ਼ਨ ਕਰਕੇ ਪਸੰਦ ਆ ਤੇ ਪ੍ਰਾਈਸ ਵਾਈਜ਼ ਵੀ ਓਕੇ ਹੈ ਜੀ?
ਪ੍ਰੋਡਕਸ਼ਨ ਕਰਕੇ, ਬਿਲਕੁਲ। ਪ੍ਰਾਈਸ ਵਾਈਜ਼ ਵੀ ਓਕੇ, ਹਾਂ ਬਿਲਕੁਲ।
Thank you sir, thank you. So ਕੀ ਕਹਿਣਾ ਚਾਹੋਗੇ ਭੁਪੇਸ਼ ਜੀ, ਫਿਊਚਰ ਬਾਜ਼ਾਰ ਜਿਵੇਂ ਤੁਸੀਂ ਦੱਸਿਆ ਗਲੋਬਲ ਮਾਰਕੀਟ ਹੈ, ਪਿਛਲੇ ਸਾਲ ਤੱਕ ਮਸ਼ੀਨਰੀ ਜਿਹੜੇ ਟ੍ਰੇਡਰ ਸੀਗੇ ਉਹ ਫਿਊਚਰ ਡੋਲਰ
ਨੂੰ ਲੈ ਕੇ ਅਨਪ੍ਰੈਡਿਕਟੇਬਲ ਫਿਊਚਰ ਤੇ ਅਸੀਂ ਨਿਰਧਾਰਿਤ ਹੋ ਰਹੇ ਸੀਗੇ, ਲੇਕਿਨ ਹੁਣ ਸਾਨੂੰ ਚਾਹੇ ਕਹਿ ਲਓ ਗਵਰਨਮੈਂਟ ਕਰਕੇ ਜਾਂ ਕੁਝ ਇੰਪੋਰਟ ਦੀਆਂ ਪਾਲਿਸੀਆਂ ਬਹੁਤ ਬਿਹਤਰ ਹੋਣ ਕਰਕੇ ਐਂਡ ਪ੍ਰੋਡਕਟ ਉੱਪਰ ਸਾਨੂੰ ਸਹਾਰਾ ਮਿਲ ਰਿਹਾ।
ਜੇ ਤੇ ਹੁਣ ਜੀ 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 ਜੀ।
ਇਹਦੇ ਅਸੀਂ ਗਵਰਨਮੈਂਟ ਦੇ ਧੰਨਵਾਦੀ ਹਾਂ ਜਿਸ ਕਾਰਨ।
ਪਰ ਭੁਪੇਸ਼ ਜੀ, ਲਗਭਗ ਤੁਹਾਨੂੰ ਵੀ 10 ਕੁ ਸਾਲ ਹੋ ਗਏ ਹੈ, 11 ਸਾਲ ਹੋ ਗਏ ਹੈ, ਅਸੀਂ ਇਹ ਮਸ਼ੀਨਾਂ ਨੂੰ ਅੱਜ ਤੱਕ ਇੰਡੀਆ 'ਚ ਨਹੀਂ ਬਣਾ ਪਾਏ।
ਹਾਂਜੀ,
ਹਰ ਸਾਲ ਅਸੀਂ ਜ਼ਰੂਰ ਆਪਣੇ ਕਾਲਰ ਉੱਚੇ ਕਰਕੇ ਲਗਾਉਂਦੇ ਹਾਂ ਮਸ਼ੀਨਰੀ, ਡਿਸਪਲੇ ਵੀ ਕਰਦੇ ਹਾਂ, ਆਰਡਰ ਵੀ ਲੈ ਲੈਂਦੇ, ਪੈਸੇ ਵੀ ਕਮਾ ਲੈਂਦੇ ਹਾਂ, ਪਰ ਅੱਜ ਜਿਵੇਂ ਟੈਕਨੋਲੋਜੀ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ, ਸਮਾਂ ਬਦਲ ਰਿਹਾ ਹੈ, ਕੀ ਇਹ ਇੰਡੀਆ 'ਚ ਕਦੀ ਬਣਨਗੀਆਂ ਮਸ਼ੀਨਾਂ?
ਬਿਲਕੁਲ ਬਣਨਗੀਆਂ ਜੀ। ਇੰਡੀਆ 'ਚ ਇੱਕ ਨਾ ਜੀ ਡਿਮਾਂਡ ਨੂੰ ਲੈ ਕੇ ਅਨਸਰਟਨਟੀ ਬਹੁਤ ਹੈ। ਇੱਕ ਕੋਈ ਵੀ ਅਗਰ ਕੋਈ ਪ੍ਰੋਜੈਕਟ ਲਗਾਊਗਾ, ਉਹਦੀ ਬਹੁਤ ਹੈਵੀ ਕਾਸਟ ਇਨਵੈਸਟ ਹੁੰਦੀ ਹੈ ਔਰ ਇਸ 'ਚ ਗਵਰਨਮੈਂਟ ਦੀ ਸਪੋਰਟ ਚਾਹੀਦੀ ਹੈ।
ਜੀ। ਪਰ ਇਸ ਵਾਰ ਤਾਂ ਗਵਰਨਮੈਂਟ ਨੇ R&D ਸੈਂਟਰਾਂ ਤੇ ਫੋਕਸ ਕੀਤਾ
ਇਸ ਵਾਰੀ ਕੀਤਾ ਜੀ, ਤੁਹਾਨੂੰ ਆਉਣ ਵਾਲੇ ਸਮੇਂ 'ਚ ਰਿਜ਼ਲਟ ਵੀ ਮਿਲੇਗਾ ਉਹਦਾ, ਕਿਉਂਕਿ ਗਵਰਨਮੈਂਟ ਇਸ ਸਮੇਂ ਬਹੁਤ ਅੱਛੀ ਤਰ੍ਹਾਂ ਸਪੋਰਟ ਕਰ ਰਹੀ ਹੈ, ਚਾਹੇ ਉਹ BIS ਦੇ ਮਾਧਿਅਮ ਤੋਂ, ਚਾਹੇ ਇੰਪੋਰਟ ਦੇ ਡਿਊਟੀ ਸਟਰਕਚਰ ਚੇਂਜ ਕਰਨ ਦੇ ਮਾਧਿਅਮ ਤੋਂ।
ਜੀ। ਜੀ
ਉਹਦਾ ਸਹਾਰਾ ਦੇਖੋ, ਰਿਸਕ ਇਨੀਸ਼ੀਏਟਿਵ ਐਂਟਰਪ੍ਰੈਨਿਓਰ ਨੂੰ ਲੈਣਾ ਹੀ ਪਏਗਾ, ਪਰ ਉਹਦਾ ਸਹਾਰਾ ਸਾਨੂੰ ਮਿਲੇਗਾ। ਕੁਝ ਰਿਸਕ ਸਾਨੂੰ ਲੈਣੇ ਪੈਣਗੇ, ਜਿਹਦੇ ਕਾਰਨ ਆਉਣ ਵਾਲੇ ਫਿਊਚਰ ਦੀ ਥੋੜੀ ਜਿਹੀ ਵਿਜ਼ਨ ਕਲੈਰਿਟੀ ਹੁੰਦੇ ਹੀ ਅਸੀਂ ਇਹਨਾਂ ਦੇ ਪ੍ਰੋਡਕਸ਼ਨ ਬਾਰੇ ਸੋਚੇ ਜਾ ਸਕਦੇ।
ਜੀ ਜੀ। ਸਰ, ਤੁਸੀਂ ਪਤਾ ਲੱਗਿਆ ਤੁਸੀਂ ਦਿੱਲੀ ਤੇ NCR ਦੀ ਮਾਰਕੀਟ 'ਚ ਬਹੁਤ ਕੰਮ ਕਰਦੇ ਹੋ, ਉੱਥੇ ਦੇ ਹਾਲਾਤ ਕਿੱਦਾਂ ਦੇ ਆ?
ਹਾਂਜੀ ਸਰ, ਦਿੱਲੀ ਦੇ ਹਾਲਾਤ ਇਸ ਤਰ੍ਹਾਂ ਹੈ, ਮੰਨ ਲਓ ਗਾਰਮੈਂਟ ਸ਼ੂ ਨਿਟਵੇਅਰ ਤੇ ਕੰਮ ਹੁੰਦਾ ਸੀ, ਨਿਟਡ ਸ਼ੂ ਤੇ ਕੰਮ ਹੁੰਦਾ ਸੀ।
ਜੀ
ਉਹ ਨਿਟਡ ਸ਼ੂ ਅੱਜ ਦੀ ਡੇਟ 'ਚ ਇੱਕ ਲੈਵਲ ਕ੍ਰਾਸ ਕਰ ਚੁੱਕਿਆ ਹੈ।
ਜੀ
ਹੁਣ ਉਸ 'ਚ ਨਵੀਂ ਇਨੋਵੇਸ਼ਨ ਆ ਰਹੀ ਹੈ। ਕੋਈ ਵੀ ਇਨੋਵੇਸ਼ਨ ਹੈ, ਉਹਨੂੰ ਸਟੇਬਲ ਹੋਣ ਨੂੰ 1.5 ਤੋਂ 2 ਸਾਲ ਲੱਗਦੇ ਹੈ, ਫਿਰ ਉਸ ਪ੍ਰੋਡਕਟ ਦੀ ਅਸੈਪਟੇਬਿਲਟੀ ਆਉਂਦੀ ਹੈ।
ਜੀ।
ਉਹ ਅਸੈਪਟੇਬਿਲਟੀ ਦੀ ਵੇਟ ਤੋਂ ਬਾਅਦ ਉਹਨਾਂ ਨੂੰ ਇੱਕ ਨਵਾਂ ਜੰਪ ਦੇਖਣ ਨੂੰ ਮਿਲੂਗਾ।
ਔਰ ਪਾਣੀਪਤ ਦੀ ਮਾਰਕੀਟ?
ਸਰ, ਪਾਣੀਪਤ ਬਹੁਤ ਹੀ ਨਿਹਾਇਤੀ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਉਹ ਹੋਮ ਫਰਨਿਸ਼ਿੰਗ ਦਾ ਬਹੁਤ ਹੀ ਵਧੀਆ ਗੜ੍ਹ ਬਣ ਚੁੱਕਿਆ ਹੈ। ਇੰਡੀਆ ਕੀ, ਮਤਲਬ ਉਹਨੇ ਚਾਈਨਾ ਤੱਕ ਆਪਦਾ ਵਜੂਦ ਪੈਦਾ ਕਰ ਚੁੱਕਿਆ ਹੈ।
ਜੀ
ਉਹਨਾਂ ਨੇ ਇੰਪੋਰਟ ਤੇ, ਚਾਹੇ ਉਹ ਮਿੰਕ ਬਲੈਂਕਟ ਸੀ, ਚਾਹੇ ਫਲੈਨਨ ਫੈਬਰਿਕ ਸੀ, ਉਹਨਾਂ ਨੂੰ ਇੰਪੋਰਟ ਦਾ ਬਹੁਤ ਵੱਡਾ ਸਹਾਰਾ ਮਿਲੂਗਾ।
ਜੀ
ਜੋ ਇੰਪੋਰਟ ਦੀ ਡਿਊਟੀ ਵਧੀ ਹੈ ਕੱਪੜੇ ਤੇ, ਉਹ ਪ੍ਰੋਡਕਸ਼ਨ ਯੂਨਿਟ ਕਾਫੀ ਲੱਗਣਗੇ।
ਪਰ ਇਦਾਂ ਵੀ ਕਹਿੰਦੇ ਕਿ ਚਾਈਨਾ ਵਾਲੇ ਘਾਟੇ 'ਚ ਹੀ ਮਾਲ ਵੇਚੀ ਜਾਂਦੇ ਆ, ਆਪਣੀ ਕਾਸਟ ਤੋਂ ਵੀ ਥੱਲੇ ਮਾਲ ਵੇਚਣ 'ਚ।
ਸਰ, ਘਾਟੇ ਵਾਸਤੇ ਅਸੀਂ ਵੀ ਕੰਮ ਕਰਦੇ ਹਾਂ, ਪਰ ਕਿੰਨੇ ਦਿਨ?
ਜੀ।
ਜੇ ਸਰਕਾਰ ਇਸ ਤਰ੍ਹਾਂ ਦੀ ਸਪੋਰਟਿਵ ਰਹੀ ਤਾਂ ਘਾਟਾ ਕੁਛ ਹੀ ਦਿਨ ਬਰਦਾਸ਼ਤ ਕੀਤਾ ਜਾ ਸਕਦਾ, ਲੌਂਗ ਟਰਮ ਨਹੀਂ ਕੀਤਾ ਜਾ ਸਕਦਾ।
ਧੰਨਵਾਦ ਸਰ।
Thank.
Live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ gold stone international. ਜੀ ਹਾਂ, ਲਾਈਵ ਤਸਵੀਰਾਂ ਇਸ ਵੇਲੇ ਕਿ ਕਿੱਦਾਂ ਦਾ ਮਾਹੌਲ ਹੈ। ਗਾਰਮੈਂਟ ਇੰਡਸਟਰੀ ਜਿਹੜੀ ਹੈ ਲਗਾਤਾਰ ਇੱਥੇ ਪਹੁੰਚੀ ਹੋਈ ਹੈ ਔਰ ਲਗਾਤਾਰ ਦੇਖਿਆ ਜਾ ਰਿਹਾ ਕਿ ਕਿੱਦਾਂ ਦਾ ਮਾਹੌਲ ਹੈ। ਨਵੀਂ ਨਵੀਂ ਚੀਜ਼ਾਂ, ਨਵੀਂ ਨਵੀਂ ਨਿਟਸ ਨੂੰ ਦੇਖਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ, ਨਵੇਂ ਨਵੇਂ ਕੀ ਕਿੱਦਾਂ ਦੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਲਾਈਵ ਤਸਵੀਰਾਂ ਇਸ ਵੇਲੇ ਦੀਆਂ ਦਾਣਾ ਮੰਡੀ ਤੋਂ ਇਸ ਵੇਲੇ ਦੀਆਂ। ਸਰ ਨਮਸਕਾਰ।
ਹਾਂਜੀ, ਹਰਸ਼ ਜੈਨ ਜੀ।
ਸਰ, ਤੁਹਾਡਾ ਸ਼ੁਭ ਨਾਮ? ਹਰਸ਼ੀ, ਦੇਖ ਰਹੇ ਹੋ ਨਵੇਂ ਨਵੇਂ ਨਿਟਾਂ ਆ ਰਹੀਆਂ, ਸੋ ਕਿੱਦਾਂ ਦਾ ਲੱਗ ਰਿਹਾ ਕਿ ਕੁਝ ਨਵਾਂ ਆਇਆ ਬਾਜ਼ਾਰ?
ਬਿਲਕੁਲ, ਹੈ ਤਾਂ ਨਿਊ ਹੈ ਜੀ, ਫੈਬਰਿਕ ਨਾਲ ਯਾਰ ਨਵੇਂ ਆ ਤੇ ਫੈਬਰਿਕ ਨਵੇਂ ਬਣਨੇ ਹੀ ਆਪੇ।
ਜੀ। ਸੋ ਤੁਹਾਡੀ ਕਿਹੜੀ ਹੌਜ਼ਰੀ ਹੈ ਸਰ?
ਹਾਂ, ਅੱਛੇ ਬਣੇ। ਬ੍ਰਹਮ ਹੋ ਜੀ ਸਾਡੇ।
ਬ੍ਰਹਮ ਹੌਜ਼ਰੀ।
ਹਾਂਜੀ।
ਸੋ ਨਵੀਆਂ ਚੀਜ਼ਾਂ ਐਡ ਔਨ ਕਰਨੀਆਂ ਪੈਣ।
ਅਸੀਂ ਜ਼ਿਆਦਾ ਵੈਸੇ ਕਰਦੇ ਹਾਂ, ਸਮਰ ਡੀਲ ਕਰਦੇ ਹਾਂ। ਵੈਸੇ ਚੀਜ਼ਾਂ ਦੇਖਣ 'ਚ ਬਹੁਤ ਅੱਛੀਆਂ, ਬਿਲਕੁਲ ਨਵੀਆਂ ਚੀਜ਼ਾਂ, ਫੈਬਰਿਕ ਨਵੇਂ ਦੇਖਣ ਨੂੰ ਮਿਲਦੇ।
ਚਲੋ ਠੀਕ ਹੈ ਸਰ, ਕੀ ਕਹਿਣਾ ਚਾਹੋਗੇ, ਨਵੀਆਂ ਨਿਟਾਂ, ਲੇਟੈਸਟ ਟੈਕਨੋਲੋਜੀ ਹੈ ਅਸੈਪਟੇਬਲ?
ਹਾਂਜੀ, ਬਿਲਕੁਲ ਸਟਲ ਹੈ ਇਹ, ਫੈਸ਼ਨ ਯੁੱਗ 'ਚ ਤਾਂ ਇਹੀ ਹੈ ਅੱਜ ਕੱਲ੍ਹ।
ਬਿਲਕੁਲ ਸਰ
ਫੈਸ਼ਨ 'ਚ ਤਾਂ ਜੋ ਨया ਆਇਆ ਉਹੀ ਚੱਲਦਾ ਜੀ, ਜੋ ਦਿਖਤਾ ਉਹ ਵਿਕਤਾ ਹੈ।
ਜੀ, ਠੀਕ ਹੈ ਸਰ, thank you.
ਹਾਂ।
ਬਿਲਕੁਲ ਜੀ, thank you sir. Live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਸਟਮਰ ਡਾਇਰੈਕਟ ਕੀ ਕਹਿ ਰਿਹਾ, ਉਹ ਵੀ ਤੁਹਾਨੂੰ ਅਸੀਂ ਸੁਣਾ ਰਹੇ ਹਾਂ। ਸੋ ਇਹ ਸੀ ਫਿਲਹਾਲ gold stone international ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ।